ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਦੌੜ ਤੋਂ ਕਵਰ ਕਰਾਂਗੇ ਜੀ। ਇੱਕ ਤੁਹਾਨੂੰ ਜਾਨਵਰ ਦਿਖਾਵਾਂ, ਸੂਈ ਸਬਾਈ ਵੈੜ, ਕਿਹੜਾ ਸੂਆ ਪੁੱਛਾਂਗੇ ਤੇ ਮਗਰ ਆ ਗਈ ਬੱਚੀ, ਤੇ ਦੁੱਧ ਕਿੰਨਾ ਕਾ ਜਾਂ ਕਿੰਨੇ ਕੁ ਦਿਨਾਂ ਦੀ ਸੂਈ ਵੀ ਆ, ਸਾਰਾ ਕੁਝ ਪੁੱਛ ਕੇ ਤੁਹਾਨੂੰ ਦੱਸ ਦੇਣਾ। ਆਪਣਾ ਕੰਮ ਆ ਸਰ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ, ਤੇ ਬਾਕੀ ਦੀ ਜਾਣਕਾਰੀ ਤੁਸੀਂ ਆਪੇ ਲੈ ਕੇ ਸਾਰੀ ਫੇਰ ਸੌਦਾ ਖਰੀਦਣਾ ਜੀ। ਆਜੋ ਵੀਰੇ।
ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਵੀਰੇ। ਮੈਂ ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਹਾਂ, ਵਧੀਆ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਬਾਈ।
ਨੰਬਰ ਚੁਰਾਸੀ ਦੋ ਸੌ ਪਝੱਤਰ ਵੀਰੇ, ਨੜਿਨਵੇਂ ਸੱਤ ਸੌ ਪੰਤਾਲੀ।
ਨੜਿਨਵੇਂ ਸੱਤ ਪੰਤਾਲੀ।
ਹਾਂਜੀ ਬਾਈ।
ਪਿੰਡ ਵੀਰ ਆਪਣਾ?
ਭਦੌੜ ਬਾਈ ਜੀ।
ਪਿੰਡ ਭਦੌੜ ਆ ਗਿਆ, ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਰਨਾਲਾ ਵੀਰੇ।
ਤਹਿਸੀਲ ਤਪਾ ਆ ਗਈ ਹਨਾ।
ਤਪਾ ਬਾਈ ਜੀ। ਹਾਂਜੀ।
ਤੇ ਅੱਜ ਫਿਰ ਇੱਕ ਬੈੜ ਬਕਾਊ ਆ।
ਹਾਂਜੀ ਹਾਂਜੀ ਵੀਰੇ।
ਬੈੜ ਬਕਾਊ ਆ, ਤੇ ਕਿਹੜਾ ਸੂਆ ਸੂਈ ਆ ਵੀਰੇ ਤੇ ਕਿੰਨੇ ਦਿਨ ਹੋਇਆ ਸੂਈ ਨੂੰ?
ਤੀਜਾ ਵੀਰੇ ਸੂਆ ਗਾ, ਪੰਜਵਾਂ ਦਿਨ ਅੱਜ ਸੂਈ ਨੂੰ, ਆਦੇ ਨਾੜੂਆ ਨਾਲ ਆ ਬਾਈ।
ਹੂੰ ਪੰਜਵਾਂ ਦਿਨ ਤਾਂ ਬੱਚੀ ਬਹੁਤ ਚੰਗੀ ਹੈ ਨਾ ਨਾੜੂਆ ਨਾਲ।
ਹਾਂ ਹਾਂ ਵੀਰੇ, ਡੈਨਮਾਰਕ ਦੀ ਆ ਬੱਚੀ।
ਤੇ ਤੇ ਜੇਰ ਬਾਈ ਕੰਪਲੀ ਸੂਆ ਤੀਜਾ, ਤੇ ਕਿੰਨਾ ਹੁਣ ਫਿਰ ਰੈਡੀ ਬੋਲਾ?
ਜੇਰ ਕੰਪਲੀਟ ਆ, ਸਾਰਾ ਕੁਝ ਓਕੇ ਵੀਰੇ। ਦੁੱਧ ਵੀਰੇ ਪੂਰਾ ਬੋਲਾ ਹੀ ਮੰਨ ਲਾ ਤੂੰ, ਬਾਰਾਂ ਕਿਲੋ ਆ ਬਾਈ ਜੀ।
ਤੇ ਕਿੱਥੋਂ ਕਿਤੇ ਜਾ ਵੜੂ ਬਾਈ?
ਜਾਊ ਵੀਰੇ ਸੋਲਾਂ ਸਤਾਰਾਂ ਕਿਲੋ ਤੇ ਆਰਾਮ ਨਾਲ ਹੀ, ਪੰਜਵਾਂ ਦਿਨ ਆ ਤੇ ਵੇਖ ਲਓ ਤੁਸੀਂ।
ਹੂੰ ਕੱਚਾ ਨਾੜੂਆ ਨਾਲ ਬੱਚੇ ਦਾ, ਤੇ ਬਾਕੀ ਦਾ ਜਰਸੀ ਦੇ ਵਿੱਚ ਆ ਗਈ ਨਾ ਥੋੜੀ ਜਿਹੀ ਮਿਕਸ ਆ ਗਈ ਜਰਸੀ ਦੇ ਚਿਪ ਦਾ।
ਹਾਂ ਹਾਂਜੀ ਹਾਂਜੀ ਹਾਂਜੀ, ਇੱਧਰ ਨੂੰ।
ਕੱਦ ਕਾਠ ਪੂਰਾ ਚੰਗਾ ਜੀ, ਤੇ ਥੱਲੇ ਥਣ ਭਾਂਡੇ ਦੀ ਪੂਰੀ ਸਾਫ ਆ, ਤੇ ਧਾਰਾਂ ਧੁਰਾਂ ਦੇ ਓਕੇ ਬਾਈ ਜਮਾ।
ਹਾਂਜੀ ਹਾਂਜੀ ਵੀਰੇ ਆਪਾਂ।
ਤੇ ਸੁਬਾਹ ਦੇ ਟਾਈਮ ਆਪਾਂ ਚਵਾਈ ਦੇ ਟਾਈਮ ਵੀਡੀਓ ਬਣਾ ਰਹੇ ਹਾਂ ਹਨਾ।
ਹਾਂਜੀ ਹਾਂਜੀ
ਆਹ ਦੇਖੋ ਥਣ ਲੇਵੇ ਦੀ ਪੂਰੀ ਸਾਫ, ਤੇ ਰੇਟ ਇਹਦਾ ਜਮਾ ਹੀ ਜਾਇਜ਼ ਹੋਣ ਵਾਲਾ। ਖੋਲੋ ਜਿਹਨੂੰ ਤੋਰਾ ਕਰਾ ਕੇ ਚੈੱਕ। ਚੰਗੀਆਂ ਜੋ ਆ ਗਈ ਜੀ। ਬਾਕੀ ਦੀ ਗੱਲ ਕੱਦ ਕਾਠ ਫੁੱਲ ਆ ਗਿਆ, ਰੇਟ ਜਮਾ ਜਾਇਜ਼ ਹੋਊ ਹੋਊ ਵੀਡੀਓ ਦੇ ਵਿੱਚ ਹੀ ਜੀ। ਲਿਓ ਵੀਰੇ, ਆ ਲਓ ਜੀ। ਸਮਾਈ ਦੀ ਲੋੜ ਆ, ਬੈੜ ਪੂਰੀ ਚੰਗੀ ਹੈ ਨਾ ਬਾਈ।
ਹਾਂਜੀ ਹਾਂਜੀ ਵੀਰੇ, ਪੂਰੀ
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ, ਕੱਲਾ ਕੱਲਾ ਥਣ ਤੇ ਚਾਰੇ ਥਣ ਸਪੇਸ ਦੇ ਉੱਪਰ ਲੱਗੇ ਹੋਏ ਆ। ਹੂੰ ਤੇ ਕੱਦ ਕਾਠ ਤੇ ਢਾਂਚਾ ਢੂੰਚਾ ਬਹੁਤ ਆ ਹਨਾ।
ਪੂਰਾ ਵੀਰੇ, ਪੂਰੀ ਵਧੀਆ ਬੈਠ।
ਹੂੰ ਆਹ ਦੇਖੋ,
ਬਾਕੀ ਫੈਟ ਵਾਲਾ ਦੁੱਧ ਵੀਰੇ, ਇਹੋ ਜਿਹੀ ਗੱਲ ਨਹੀਂ।
ਫੈਟ ਵਾਲਾ ਦੁੱਧ ਪਾਊਗੀ, ਕਿਉਂਕਿ ਇਹ ਜਾਤ ਆ ਗਈ ਜਿਹੜੀ ਜਰਸੀ ਵਿੱਚ ਕ੍ਰਾਸ ਹੋ ਗਈ, ਇਹਦੇ ਨਾਲ ਫੈਟ ਵਾਲਾ ਦੁੱਧ ਪਾਉਣਾ ਹੀ ਪਾਉਣਾ।
ਹਾਂ,
ਤੇ ਬਾਕੀ ਦੀ ਗੱਲ ਮਗਰ ਦੁੱਧ ਮੱਝਾਂ ਵਰਗਾ, ਤੇ ਮਗਰ ਬੱਚੀ ਵੀ ਕਰਮ ਵਾਲੀ ਚੰਗੀ ਤਿਆਰ ਹੋ ਜਾਣੀ ਹੈ ਨਾ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਦੁੱਧ ਮੱਝਾਂ ਵਰਗਾ ਇਹਦਾ ਬਾਈ। ਹਾਂਜੀ ਹਾਂਜੀ ਬਾਈ,
ਤੇ ਬਾਰਾਂ ਕਿਲੋ ਤੁਸੀਂ ਹੁਣ ਮਿਣ ਕੇ ਲਿਜਾ ਸਕਦੇ ਆ, ਬਾਈ ਕਹਿੰਦਾ ਸੋਲਾਂ ਸਤਾਰਾਂ ਕਿਲੋ ਦੁੱਧ ਦੇ ਸਕਦੇ ਆ ਜਿੱਦੇ ਦੁੱਧ ਤੇ ਆ ਗਈ ਪੂਰਾ ਹਨਾ।
ਆਰਾਮ ਨਾਲ ਹੀ ਦਊ ਵੀਰੇ, ਕੋਈ ਕਹਿਣ ਦੀ ਗੱਲ ਨਹੀਂ ਹੈਗੀ ਐਵੇਂ ਨਾ ਕਹਿ ਦੇਣੀ ਗੱਲ ਹੁੰਦੀ ਹੈ ਇੱਕ
ਧਾਰਾਂ ਧੂਰਾਂ ਤੁਹਾਨੂੰ ਕਰਵਾ ਦਿਆਂਗੇ ਚੈੱਕ ਜੀ, ਦੇਣੇ ਦੇਣੇ ਨੇ ਵੀਰੇ ਦੁੱਧ ਤਾਂ। ਆਹ ਦੇਖੋ ਵੀਰੋ, ਊਂ ਸੀਲ ਆ ਬਾਈ ਪੂਰੀ ਓਕੇ ਜਮਾ।
ਮਹਾ ਪੂਰੀ ਵੀਰੇ।
ਬਾਈ ਕਹਿੰਦਾ ਓਕੇ ਆ, ਥੱਲੇ ਥੱਲੇ ਤਾਂ ਬੇਫਿਕਰ ਰਹੋ, ਭਾਵੇਂ ਧਾਰ ਵੀ ਨਾ ਮਾਰਿਓ, ਬਾਈ ਦਾ ਕਹਿਣਾ।
ਆਹ ਦੇਖੋ ਜੀ, ਆਹ ਦੇਖੋ ਜੀ, ਪਸਮਾ ਪਸਮੂ ਬਹੁਤ ਸੋਹਣਾ ਕੱਢਿਆ ਹਨਾ।
ਮਾ ਵੀਰੇ ਇੱਕ ਨੰਬਰ ਆ ਚਾਰੇ ਪਾਸੇ ਆਪਣੀ ਗਾਰੰਟੀ ਆ, ਬਾਕੀ ਬੰਦਾ
ਚਾਰੇ ਥਣਾਂ ਦੀ ਪੂਰੀ ਚੰਗੀ ਜੀ, ਚਵਾਈ ਵੀ ਪੂਰੀ ਚੰਗੀ ਆ। ਬਾਕੀ ਧਾਰਾਂ ਤੁਹਾਨੂੰ ਚੈੱਕ ਕਰਵਾ ਦੇਣੇ ਆ ਜੀ। ਤੇ ਹਿੱਲਣਾ ਕਰਨਾ ਤਾਂ ਜਾਣਦੇ ਹੋਈ ਨਹੀਂ ਹਨਾ ਜਮਾ।
ਨਾ ਨਾ ਬਾਈ।
ਹੂੰ ਆਹ ਦੇਖੋ ਜੀ, ਬਾਕੀ ਥਣ ਭਾਂਡੇ ਦੀ ਚੰਗੀ ਸਾਫ ਆ ਗਈ।
ਆ ਨੇੜੇ ਇੱਧਰੋਂ ਪਤਾ।
ਆਹ ਦੇਖੋ ਜੀ, ਦੇਖੋ ਚਾਰੇ ਥਣ ਇੱਕੋ ਜਿਹੇ ਬੈਲੈਂਸ ਚ ਹਨਾ, ਕੋਈ ਕਿਸੇ ਪਾਸਿਓਂ ਛੋਟਾ ਨਹੀਂ, ਕੋਈ ਵੱਡਾ ਨਹੀਂ, ਇੱਕੋ ਬੈਲੈਂਸ ਦੇ ਵਿੱਚ ਥਣ ਆ ਜੀ।
ਹਾਂਜੀ ਹਾਂਜੀ ਬਾਈ।
ਧਾਰਾਂ ਤੁਹਾਨੂੰ ਕਰਵਾ ਦਿਆਂ ਚੈੱਕ। ਆਹ ਦੇਖੋ ਜੀ, ਹੂੰ ਮੂਹਰਲੇ ਚ ਮਾਰ ਮਗਰਲੇ ਚ ਕੋਈ ਤਸੱਲੀ ਨਹੀਂ ਕੋਈ ਹੋ ਸਕਦੀ ਜੀ, ਫੁੱਲ ਤਸੱਲੀ ਵਾਲੀ ਬੈੜ ਆ। ਖੋਲ ਦੇ ਵੀਰੇ ਮੈਮੇ ਨੇ ਓਕੇ ਹਨਾ।
ਲੈ ਬਾਈ ਜਿੱਧਰੋਂ ਮਰਜੀ ਬਹਿ ਜਾ, ਮਾ ਕੋਈ ਚੱਕਰ ਹੀ ਨਹੀਂ ਇਹਨਾਂ
ਚਾਰ ਚੁਫੇਰੇ ਦੀ ਜਿੱਧਰ ਦੀ ਜੇ ਦੋ ਪਾਸੇ ਵੀ ਬਹਿ ਕੇ ਗਏ ਭੈਣ ਭਰਾ ਨੇ ਚੋਣੀ ਆ।
ਲੈ ਬਾਈ ਜਿੱਧਰ ਦੀ ਮਰਜੀ ਸੀ, ਕੋਈ ਚੱਕਰ ਹੀ ਨਹੀਂ ਹੈਗਾ।
ਹੂੰ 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 ਓਕੇ ਬਾਈ, ਕਾਹਨੂੰ ਬਾਹਲਾ ਡੋਲਣਾ। ਤੇ ਵੀਰੇ ਖੋਲ ਦੇਣੇ ਨਾ, ਕੀ ਡਿਮਾਂਡ ਕੀ ਆ ਗਈ ਬਾਈ? ਜਾਇਜ਼ ਹੀ ਦੱਸਦੀ ਯਾਰ।
ਜਮਾ ਜਾਇਜ਼ ਲੈਣ ਦੇ ਨਹੀਂ ਦੱਸ ਦਈਏ ਵੀਰੇ, ਸਤਵੰਜਾ ਹਜ਼ਾਰ ਦੀ ਦੇ ਦਾਂਗੇ ਬਾਈ।
ਹਾਂ, ਲੈਣ ਦੇਣੀ ਦੱਸ ਦੇ ਬਾਈ। ਮਾਨਦਾਨ ਵਿੱਚੋਂ ਖੁੱਲਾ ਹੋ ਜਾਊਗਾ।
ਹਾਂ ਬਾਈ ਜੀ।
ਓਕੇ, ਮਾਨਦਾਨ ਜ਼ਰੂਰ ਹੋ ਜਾਣਾ ਸਤਵੰਜਾ ਹਜ਼ਾਰ ਦੇ ਵਿੱਚੋਂ। ਗੇੜਾ ਤੁਹਾਨੂੰ ਫੇਰ ਇੱਕ ਵਾਰੀ ਦਬਾ ਦਿੰਦੇ ਆ, ਪਸਮਾ ਚਾਹੀਦਾ ਹੁਣ।
ਆ ਜਾ।
ਤੇ ਬਾਕੀ ਦੀ ਬੱਚੀ ਵੀ ਮਗਰ ਫਿਰ ਤੁਹਾਨੂੰ ਦੱਸ ਦਈਏ ਚੰਗੀ ਹੈ ਜੀ। ਆਹ ਦੇਖੋ ਇਧਰਲੀ ਸਾਈਡ ਦੇ ਕਵੈਣੀ ਵਾਲੀ ਸਾਈਡ ਦੇ ਥਣ ਦੇਖ ਲਓ। ਓਕੇ ਵੀਰੇ, ਮੋੜ ਲਿਆ। ਹੂੰ ਸਤਵੰਜਾ ਹਜ਼ਾਰ ਦੇ ਵਿੱਚੋਂ ਕਰੀ ਗਈ ਇੱਕ ਡਿਮਾਂਡ ਆ, ਤੁਹਾਡਾ ਮਾਨਤਾਨ ਜ਼ਰੂਰ ਹੋਣਾ ਜੀ। ਸੂਆ ਤੀਜਾ ਤੁਹਾਨੂੰ ਬੈੜ ਦਿਖਾਤੀ ਆ, ਚੰਗੀ ਬੈੜ ਦਿਖਾਤੀ ਆ ਤੇ ਮਗਰ ਬੱਚੀ, ਮੁੱਲ ਸਤਵੰਜਾ ਹਜ਼ਾਰ ਸਿਰਫ, ਤੇ ਮਾਨਤਾਨ ਵਿੱਚੋਂ ਤੁਹਾਡਾ ਖੁੱਲਾ ਹੋ ਜਾਣਾ। ਪਿੰਡ ਭਦੌੜ ਤੋਂ ਵੀਡੀਓ ਕਵਰ ਕੀਤੀ ਹੈ ਜੀ। ਆ ਲਓ ਜੀ, ਨੰਬਰ ਬੋਲਦੀ ਬਾਈ ਇੱਕ ਵਾਰੀ ਫਿਰ।
ਚੁਰਾਸੀ ਦੋ ਸੌ ਪਝੱਤਰ ਵੀਰੇ, ਨੜਿਨਵੇਂ ਸੱਤ ਪੰਤਾਲੀ।
ਹੂੰ ਨੜਿਨਵੇਂ ਸੱਤ ਪੰਤਾਲੀ।
ਹਾਂ।
ਧੰਨਵਾਦ ਜੀ।